ਦੋਸਤੋ, ਪਿਛਲੇ ਦਿਨੀ ਇੱਕ ਘਟਨਾ ਬੜੀ ਚਰਚਾ ਦੇ ਵਿੱਚ ਰਹੀ ਹੈ ਕਿ ਇੱਕ ਫੌਜ ਦਾ ਕਰਨਲ ਜਿਹੜਾ ਸੀ, ਉਹਦੀ ਮਾਰ ਕੁੱਟ ਦਾ ਜਿਹੜਾ ਹੈਗਾ ਮਸਲਾ ਜਿਹੜਾ ਬੜੀ ਚਰਚਾ ਦੇ ਵਿੱਚ ਰਿਹਾ ਹੈਗਾ। ਦੋਨਾਂ ਪਾਸਿਆਂ ਤੋਂ ਬਿਆਨਬਾਜ਼ੀ ਹੁੰਦੀ ਰਹੀ ਹੈ, ਆਪਾਂ ਸੁਣਦੇ ਰਹੇ ਹਾਂ, ਸਾਰੇ ਪੜ੍ਹਦੇ ਰਹੇ ਹਾਂ। ਤਾਂ ਉਹਦੇ ਵਿੱਚ ਇੱਕ ਪੁਲਿਸ ਵਾਲੇ ਵੱਲੋਂ ਇਹ ਬਿਆਨ ਆਇਆ ਸੀ ਵੀ ਸਾਨੂੰ ਕੀ ਪਤਾ ਸੀ ਇਹ ਕਰਨਲ ਹੈ, ਜੇ ਸਾਨੂੰ ਪਤਾ ਹੁੰਦਾ ਵੀ ਇਹ ਕਰਨਲ ਹੈ ਫਿਰ ਅਸੀਂ ਇਹਨੂੰ ਨਾ ਕੁੱਟਦੇ, ਫਿਰ ਤਾਂ ਸਤਿਕਾਰ ਕਰਦੇ, ਜੇ ਸਾਨੂੰ ਪਤਾ ਲੱਗ ਜਾਂਦਾ ਵੀ ਕਰਨਲ ਸਾਹਿਬ ਨੇ। ਤਾਂ ਇਹਦੇ ਵਿੱਚੋਂ ਇਹ ਗੱਲ ਨਿਕਲਦੀ ਹੈ ਵੀ ਜੇ ਕੋਈ ਕਰਨਲ ਨਹੀਂ ਹੈਗਾ ਬੰਦਾ, ਹੁਣ ਨਾ ਤਾਂ ਮੈਂ ਕਰਨਲ ਹਾਂ, ਨਾ ਤੁਸੀਂ ਮੇਰੇ ਖਿਆਲ ਸੁਣਨ ਵਾਲੇ ਕਰਨਲ ਹੋ, ਇੱਥੇ ਬਹੁਤ ਸਾਰੇ ਲੋਕ ਆ ਜਿਹੜੇ ਕਰਨਲ ਨਹੀਂ ਹੈਗੇ। ਕਰਨਲ ਤਾਂ ਕੋਈ ਇੱਕ, ਦੋ, ਚਾਰ, ਦਸ ਬੰਦੇ ਹੋਣਗੇ, ਵੀਹ ਹੋਣਗੇ, ਥੋ ਕਿੰਨੇ ਕੁ ਹੋਣਗੇ ਵੱਧ ਤੋਂ ਵੱਧ। ਭਾਈ ਫਿਰ ਜੇ ਕੋਈ ਕਰਨਲ ਨਹੀਂ, ਇਹਦਾ ਮਤਲਬ ਉਹਦੀ ਬੇਇੱਜ਼ਤੀ ਕਰੋ, ਉਹਨੂੰ ਮਾਰੋ, ਉਹਨੂੰ ਕੁੱਟੋ, ਉਹਦਾ ਜੋ ਮਰਜ਼ੀ ਬੁਰਾ ਹਾਲ ਕਰੋ ਤੁਸੀਂ, ਅਤੇ ਜੇ ਕੋਈ ਕਰਨਲ ਹੈ ਤਾਂ ਉਹਦਾ ਸਵਾਗਤ ਕਰੋ, ਉਹਨੂੰ ਕੁਛ ਨਾ ਕਹੋ। ਫਿਰ ਮਤਲਬ ਸਾਡੀ ਮਾਨਸਿਕਤਾ ਜਿਹੜੀ ਹੈ ਉਹ ਕਿਹੋ ਜਿਹੀ ਹੈ ਵੀ ਜੇ ਸਾਨੂੰ ਇਹ ਪਤਾ ਲੱਗ ਜੇ ਕੋਈ ਬੰਦਾ ਉੱਚੇ ਅਹੁਦੇ 'ਤੇ ਤਾਂ ਉਹਨੂੰ ਸਲੂਟ ਮਾਰੋ, ਅਤੇ ਜੇ ਕੋਈ ਬੰਦਾ ਉੱਚੇ ਅਹੁਦੇ 'ਤੇ ਨਹੀਂ ਹੈਗਾ ਤਾਂ ਇਹ ਫਿਰ ਭਾਈ ਉਹ ਉਹਨੂੰ ਆਮ ਬੰਦਾ ਸਮਝੋ ਅਤੇ ਉਹਦੀ ਬੇਇੱਜ਼ਤੀ ਕਰੋ, ਬੇਸ਼ੱਕ ਮਾਰ ਕੁੱਟ ਕਰ ਦਿਓ। ਅਤੇ ਰੋਜ਼ ਆਪਾਂ ਇਹੋ ਜਿਹਾ ਕੁਛ ਵੇਖਦੇ ਹਾਂ ਕਿ ਆਮ ਬੰਦੇ ਜਿਹੜੇ ਥਾਂ ਥਾਂ ਦੇ ਉੱਤੇ ਜ਼ਲੀਲ ਹੁੰਦੇ ਫਿਰਦੇ ਹੈ, ਚਾਹੇ ਉਹ ਦਫ਼ਤਰਾਂ ਦੇ ਵਿੱਚ ਜਾਣ, ਹਸਪਤਾਲਾਂ ਦੇ ਵਿੱਚ ਜਾਣ, ਉਹ ਕਿਤੇ ਵੀ ਜਾਣ, ਉਹਨਾਂ ਨੂੰ ਜ਼ਲਾਲਤ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਨੂੰ ਜ਼ਲੀਲ ਹੋਣਾ ਪੈਂਦਾ ਹੈ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਬੇਇੱਜ਼ਤੀ ਕਰਾ ਕੇ ਮੁੜਦੇ ਨੇ ਇਹਨਾਂ ਸਾਰੀਆਂ ਥਾਵਾਂ ਤੋਂ। ਪਰ ਜਿਹੜੇ ਜਿਹੜੇ ਲੋਕ ਵੱਡੇ ਅਹੁਦਿਆਂ 'ਤੇ, ਵੱਡੀਆਂ ਕੁਰਸੀਆਂ 'ਤੇ ਬੈਠੇ ਹੈ, ਜਿਹੜੇ ਅਸਲ ਦੇ ਵਿੱਚ ਪਬਲਿਕ ਸਰਵੈਂਟ ਨੇ, ਉਹ ਚਾਹੇ ਜਿਹੜੀ ਮਰਜ਼ੀ ਕੁਰਸੀ ਦੇ ਉੱਤੇ ਹੋਣ, ਵੱਡੀ ਕੁਰਸੀ ਤੋਂ ਲੈ ਕੇ ਛੋਟੀ ਤੱਕ, ਪੀਅਨ ਤੱਕ, ਉਹ ਹੈ ਤਾਂ ਪਬਲਿਕ ਦੇ ਸਰਵੈਂਟ ਨੇ ਨਾ, ਪਬਲਿਕ ਦੀ ਸੇਵਾ ਕਰਨ ਵਾਲੇ ਲੋਕ ਨੇ। ਉਹਨਾਂ ਪਬਲਿਕ ਦੀ ਸੇਵਾ ਕਰਨ ਵਾਲੇ ਲੋਕਾਂ ਨੂੰ ਅਸੀਂ ਜੋ ਜਿਹੜੇ ਵਿਸ਼ੇਸ਼ਣਾਂ ਨਾਲ ਬੁਲਾਉਣ ਦੀ ਸਾਨੂੰ ਆਦਤ ਪਾ ਦਿੱਤੀ ਗਈ ਹੈਗੀ, ਇੱਕ ਬਿਰਤਾਂਤ ਸਿਰਜ ਦਿੱਤਾ ਗਿਆ ਕਿ ਇਹ ਤਾਂ ਬਾਈ ਸਾਹਿਬ ਹੁੰਦੇ ਨੇ, ਇਹ ਤਾਂ ਸਰ ਹੁੰਦੇ ਨੇ, ਇਹਨਾਂ ਨੂੰ ਸਲੂਟ ਵੱਜਣੇ ਚਾਹੀਦੇ ਨੇ, ਇਹਨਾਂ ਦੀ ਇਹਨਾਂ ਦਾ ਕੋਈ ਫਰਜ਼ ਨਹੀਂ ਕਿ ਉਹ ਆਮ ਜਨਤਾ ਦਾ ਕੋਈ ਜਿਹੜਾ ਸਵਾਗਤ ਕਰਨ, ਇੱਜ਼ਤ ਕਰਨ, ਨਹੀਂ। ਜਾਂ ਇਸ ਗੱਲ ਦੇ ਵਿੱਚੋਂ ਇਹ ਗੱਲ ਨਿਕਲਦੀ ਸੀ ਕਿ ਜਿਹੜੇ ਇੱਕ ਪੁਲਿਸ ਵਾਲੇ ਦਾ ਬਿਆਨ ਸੁਣਿਆ ਕਿ ਸਾਨੂੰ ਪਤਾ ਨਹੀਂ ਸੀ ਇਹ ਕਰਨਲ ਸਾਹਿਬ ਨੇ, ਅਤੇ ਮਤਲਬ ਜੇ ਇਹ ਕਰਨਲ ਸਾਹਿਬ ਦਾ ਪਤਾ ਲੱਗ ਜਾਂਦਾ ਤੇ ਫੇਰ ਤਾਂ ਨਹੀਂ ਸੀ ਕੁਛ ਕਹਿਣਾ। ਸੋ ਇਸ ਗੱਲ ਤੋਂ ਵੀ ਸਾਨੂੰ ਸਿੱਖਣਾ ਚਾਹੀਦਾ ਕਿ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਜਿਹੜਾ ਹੈਗਾ ਇਹ ਸਾਹਿਬ ਨੂੰ ਸਲੂਟ ਅਤੇ ਆਮ ਬੰਦੇ ਨੂੰ ਬੇਪਤ ਕਰਨਾ, ਇਨਸਲਟ ਕਰਨਾ ਅਤੇ ਉਹਨੂੰ ਜ਼ਲੀਲ ਕਰਨਾ, ਉਹਦਾ ਕੋਈ ਕੰਮ ਨਾ ਕਰਨਾ, ਉਹਦਾ ਦੁੱਖ ਸੁੱਖ ਨਾ ਪੁੱਛਣਾ, ਇਹ ਦਫ਼ਤਰਾਂ 'ਚ ਬੈਠੇ, ਕੁਰਸੀਆਂ 'ਤੇ ਬੈਠੇ ਲੋਕਾਂ ਨੂੰ ਕੁਝ ਸੋਚ ਲੈਣਾ ਚਾਹੀਦਾ। ਅਤੇ ਇਹ ਸਿਸਟਮ ਬਦਲੇ ਕਿਵੇਂ, ਇਹ ਵੀ ਇੱਕ ਸਵਾਲੀਆ ਚਿੰਨ੍ਹ ਲੱਗਿਆ ਹੋਇਆ ਕਿ ਅਸੀਂ ਸਰਕਾਰਾਂ ਬਦਲ ਦਿੰਦੇ ਹਾਂ ਪੰਜਾਂ ਸਾਲਾਂ ਬਾਅਦ, ਪਰ ਸਿਸਟਮ ਜਿਉਂ ਦਾ ਤਿਉਂ ਰਹਿੰਦਾ, ਸਿਸਟਮ ਨਹੀਂ ਬਦਲਦਾ ਹੈਗਾ। ਜਿੰਨੀ ਦੇਰ ਤੱਕ ਸਿਸਟਮ ਨਹੀਂ ਬਦਲਦਾ ਹੈਗਾ, ਉਨੀ ਦੇਰ ਤੱਕ ਆਮ ਬੰਦੇ ਦੀ ਹੋਣੀ ਹੈ ਜਿਹੜੀ ਉਹਨੇ ਨਹੀਂ ਵੀ ਨਹੀਂ ਬਦਲਣਾ ਹੈਗਾ। ਤੋ ਕੋਸ਼ਿਸ਼ ਕਰੀਏ, ਸੋਚੀਏ ਇਸ ਮਸਲੇ 'ਤੇ ਕਿ ਆਮ ਬੰਦੇ ਦੀ ਹੋਣੀ ਹੈ ਜਿਹੜੀ ਉਹ ਕਿਵੇਂ ਬਦਲੇ, ਉਹ ਆਪਣੀ ਕਿਸਮਤ ਦਾ ਮਾਲਕ ਆਪ ਕਿਵੇਂ ਬਣੇ, ਉਹਦਾ ਵੀ ਸਤਿਕਾਰ ਕਿਵੇਂ ਹੋਵੇ ਸਭ ਦਫ਼ਤਰਾਂ ਦੇ ਵਿੱਚ, ਸਭ ਥਾਵਾਂ ਦੇ ਉੱਤੇ। ਅਤੇ ਸਾਡੀ ਸੇਵਾ ਦੇ ਵਿੱਚ ਜਿਹੜੇ ਲਾਏ ਹੋਏ, ਸਰਕਾਰਾਂ ਵੀ ਸਾਡੀਆਂ ਸੇਵਾਦਾਰ ਹੁੰਦੀਆਂ, ਵੱਡੇ ਅਹੁਦਿਆਂ ਤੇ ਬੈਠੇ ਮੰਤਰੀ ਲੋਕ, ਪ੍ਰਧਾਨ ਮੰਤਰੀ ਲੋਕ, ਇਹ ਵੀ ਤੇ ਸਾਡੇ ਸੇਵਾਦਾਰ ਨੇ। ਔਰ ਜਿਹੜੇ ਵੱਡੇ ਅਹੁਦਿਆਂ ਤੇ ਉੱਤੇ ਬੈਠੀ ਹੋਈ ਬਿਊਰੋਕ੍ਰੇਸੀ ਹੈ, ਨੌਕਰਸ਼ਾਹੀ ਹੈ, ਅਫਸਰਸ਼ਾਹੀ ਹੈ, ਉਹਦਾ ਵੀ ਫਰਜ਼ ਬਣਦਾ ਕਿ ਉਹ ਲੋਕਾਂ ਦੀ ਸੇਵਾ ਕਰਨ। ਪਰ ਹਲੇ ਤਾਂ ਉਲਟਾ ਵਰਤਾਂਤ ਚੱਲ ਰਿਹਾ ਕਿ ਅਸੀਂ ਸੇਵਾਦਾਰਾਂ ਨੂੰ ਸਾਹਿਬ ਤੇ ਸਰ, ਸਲੂਟ, ਸਤਿਕਾਰ ਉਹਨਾਂ ਦੇ ਹਿੱਸੇ ਹੈ, ਸਾਡੇ ਹਿੱਸੇ ਤਾਂ ਬੇਇੱਜ਼ਤੀ ਹੈ, ਜ਼ਲਾਲਤ ਹੈ ਤੇ ਧੱਕੇ ਹੈ ਸਾਡੇ ਹਿੱਸੇ ਤਾਂ। ਤਾਂ ਇਸ ਗੱਲ ਦੇ ਉੱਤੇ ਅੱਜ ਸੋਚਣਾ ਬਣਦਾ ਹੈ ਕਿ ਇਹ ਹੋਣੀ ਆਮ ਬੰਦੇ ਦੀ ਕਿਵੇਂ ਬਦਲੇਗੀ। ਧੰਨਵਾਦ।